ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਵੀਡੀਓ ਜੀ, ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ, ਤੇ ਬਹੁਤ ਕੁਝ ਕੀਤਾ ਜੀ ਆਪਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੇ ਬਹੁਤ ਕੁਝ ਨਵਾਂ ਲੈ ਕੇ ਆ ਰਹੇ ਹਾਂ ਜੀ ਦੋ ਹਜ਼ਾਰ ਉੱਨੀ ਦੇ ਵਿੱਚ। ਤੇ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ ਵੀਰਾਂ ਦਾ ਬਹੁਤ ਹੀ ਵਧੀਆ ਲੰਘੇ ਜੀ ਦੋ ਹਜ਼ਾਰ ਉੱਨੀ। ਮੈਂ ਦੁਆਵਾਂ ਕਰਦਾ ਜੀ ਬਹੁਤ ਖੁਸ਼ੀਆਂ ਲੈ ਕੇ ਆਵੇ ਤੁਹਾਡੇ ਲਈ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀਰ ਆਪਾਂ ਟਰੈਕਟਰ ਆਇਆ ਜਿਹੜਾ ਪਹਿਲਾਂ New holland ਸੱਠ ਦਸ ਟਰੈਕਟਰ ਹੈ ਵੀਰ, ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰ ਜੀ, ਦੋ ਬਾਰਾਂ ਸੌ ਘੰਟੇ ਚੱਲਿਆ ਵੀਰ ਜੀ, ਤੇ ਸੱਤ ਲੱਖ ਪ੍ਰਾਈਸ ਮੰਗਿਆ ਵੀਰ ਨੇ। ਬਟਾਲਾ ਏਰੀਆ, ਨੱਬੇ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਚੁਰਾਸੀ ਤਿੰਨ ਸੌ ਬਹੱਤਰ ਤੇ ਦੋ ਹਜ਼ਾਰ ਪੂਰਾ ਦੋ ਹਜ਼ਾਰ ਪੰਜ ਇਹਨਾਂ ਦਾ ਨੰਬਰ ਹੈ। ਜੇਕਰ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ ਹੈ ਜੀ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਜੇਕਰ ਤੁਸੀਂ ਵੀ ਕੋਈ ਆਪਣਾ ਟਰੈਕਟਰ, ਟਰੋਲੀ, ਕੋਈ ਹੋਰ ਸੰਦ ਸੇਲ ਕਰਨਾ ਚਾਹੁੰਦੇ ਹੋ ਜੀ ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਲਿਖੀ ਹੋਈ ਜਾਣਕਾਰੀ ਲਿਖ ਕੇ WhatsApp ਦੇ ਉੱਪਰ ਤੁਸੀਂ ਮੇਰੇ ਨੰਬਰ ਤੇ ਭੇਜ ਦਿਓ ਜੀ। ਮੇਰਾ ਨੰਬਰ ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੀ ਫ੍ਰੀ ਦੇ ਵਿੱਚ ਆਪਣੇ YouTube channel ਤੇ ਲਗਾ ਦਿਆਂਗੇ ਜੀ। ਨਾ ਹੀ ਕੋਈ ਐਡ ਟਰੈਕਟਰ ਸੇਲ ਹੋਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਖਰਚਾ ਅਸੀਂ ਕਮਿਸ਼ਨ ਲੈਂਦੇ ਹਾਂ ਜੀ, ਨਾ ਹੀ ਐਡ ਪਾਉਣ ਦੇ ਵਿੱਚ ਸਾਡਾ ਕੋਈ ਕਮਿਸ਼ਨ ਹੁੰਦਾ ਜੀ। ਤੇ ਸਭ ਕੁਝ ਬਿਲਕੁਲ ਫ੍ਰੀ ਕੀਤਾ ਜਾਂਦਾ ਜੀ, ਕਿਸਾਨ ਵੀਰਾਂ ਦੇ ਲਈ ਕੀਤਾ ਜਾਂਦਾ, ਕਿਉਂਕਿ ਮੈਂ ਖੁਦ ਵੀ ਕਿਸਾਨ ਹਾਂ ਤੇ ਕਿਸਾਨ ਵੀਰਾਂ ਲਈ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਲਈ ਵਧੀਆ ਵਧੀਆ ਟਰੈਕਟਰ ਟਰੋਲੀਆਂ ਜਿਹੜੇ ਨਹੀਂ ਲੈ ਸਕਦੇ ਨਵੇਂ ਟਰੈਕਟਰ, ਉਹਨਾਂ ਲਈ ਇਹ ਚੈਨਲ ਕੰਮ ਕਰਦਾ। ਇਹ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਟਰੈਕਟਰ ਟਰੋਲੀਆਂ ਤੇ ਹੋਰ ਸੰਦ ਹੁੰਦੇ ਨੇ ਵੀਰ, ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ ਇਹਨਾਂ ਟਰੈਕਟਰਾਂ ਵਿੱਚ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾ ਵੀ ਵੀਡੀਓ ਦੇਖ ਸਕਣ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤੁਹਾਡਾ ਆਪਣਾ ਆਪਦਾ ਚੈਨਲ ਹੈ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ roto seeding machine, rotavator ਨਾਲ ਜਿਹੜੀ ਬਿਜਾਈ ਕਰਨ ਵਾਲੀ ਮਸ਼ੀਨ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰ ਜੀ, ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਦਾ ਵੀਰ ਜੀ ਬਿੱਲ ਕੱਟਿਆ ਹੋਇਆ ਇਹਦਾ, ਯੂਜ਼ ਨਹੀਂ ਹੋਈ ਜੀ ਵੀਰ ਜੀ, ਬਹੁਤ ਘੱਟ, ਤੇ ਪਚਾਸੀ ਤੋਂ ਨੱਬੇ ਪਰਸੈਂਟ ਬਲੇਡ ਪਏ ਵੀਰ ਜੀ, ਅੱਠ ਫੁੱਟ ਹੈ ਇਹ, ਅਠਾਨਵੇਂ ਇੱਕ ਸੌ ਪੰਤਾਲੀ ਪੂਰਾ ਸੱਤ ਸੌ ਤਿਹੱਤਰ ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਆਪਣੀ ਡੀਲ ਕੰਪਲੀਟ ਕਰ ਸਕਦੇ ਹੋ ਜੀ। ਤੇ ਹੁਣ ਕਰਦੇ ਵੀਰ ਆਪਾਂ ਕਮੈਂਟਾਂ ਦੀ ਗੱਲ, ਕਿਹੜੇ ਕਿਹੜੇ ਵੀਰਾਂ ਨੇ ਕੀ ਕਮੈਂਟ ਕੀਤੇ ਨੇ ਵੀਡੀਓ ਦੇ ਵਿੱਚ। ਸਿੱਪੀ ਰੱਤੀ ਨੇ ਲਿਖਿਆ ਵੀਡੀਓ ਆਤਾ ਵੀਰੇ ਐਂਡ ਹੈਪੀ ਨਿਊ ਇਅਰ। ਤੁਹਾਨੂੰ ਵੀ ਵੀਰ ਹੈਪੀ ਨਿਊ ਇਅਰ ਤੇ ਬਹੁਤ ਬਹੁਤ ਵਧਾਈਆਂ ਵੀਰ ਜੀ। ਆਪਣੇ ਪੰਜ ਹਜ਼ਾਰ ਸਬਸਕ੍ਰਾਈਬਰ ਵੀ ਤੁਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿੱਚ ਕੰਪਲੀਟ ਕਰਤੇ ਤੇ ਤੁਹਾਡਾ ਆਪਦਾ ਚੈਨਲ ਹੈ ਵੀਰ ਜੀ, ਤੁਹਾਡੇ ਲਈ ਨਵਾਂ ਸਾਲ ਬਹੁਤ ਖੁਸ਼ੀਆਂ ਲੈ ਕੇ ਆਵੇ। ਤੇ ਭੁਪਿੰਦਰ ਬਰਾੜ ਨੇ ਲਿਖਿਆ ਸੀ ਏਰੀਆ ਵੀ ਦੱਸਿਆ ਕਰੋ। ਆ ਵੀਰ ਆਪਾਂ ਦੱਸ ਦਿੰਦੇ ਜਿਹੜੀ ਵੀਡੀਓ 'ਚ ਆਪਾਂ ਨੂੰ ਏਰੀਆ ਆਉਂਦਾ ਲਿਖਿਆ ਆਪਾਂ ਜ਼ਰੂਰ ਦੱਸੀਦਾ। ਤਰਲੋਚਨ ਸਿੰਘ ਨੇ ਲਿਖਿਆ ਸੀ ਨਾਈਸ ਬਾਈ ਜੀ ਐਂਡ ਹੈਪੀ ਨਿਊ ਇਅਰ ਦੋ ਹਜ਼ਾਰ ਉੱਨੀ ਬਾਈ ਜੀ। ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵੀਰ ਜੀ ਨਵੇਂ ਸਾਲ ਦੀਆਂ, ਤੇ ਬਹੁਤ ਖੁਸ਼ੀਆਂ ਲੈ ਕੇ ਆਵੇ ਤੁਹਾਡੇ ਲਈ। ਪੂਜਾ ਚੌਧਰੀ ਨੇ ਲਿਖਿਆ ਸੀ ਨਾਈਸ। ਤੇ ਯੂਨੀਵਰਸਲ ਮੋਬਾਈਲ ਨੇ ਲਿਖਿਆ ਸੀ ਚੌਦਾਂ ਸੱਤ ਦੀ ਟਰਾਲੀ ਬਾਰੇ ਪੁੱਛ ਰਹੇ ਸੀ। ਅਰਸ਼ਜੀਤ ਨੇ ਲਿਖਿਆ ਸੀ ਵੀਰ ਏਰੀਆ ਦੱਸਿਆ ਕਰੋ।
ਵੀਰਾ ਮਸ਼ੀਨਾਂ ਵਾਲੀ ਵੀਡੀਓ ਤੇ ਏਰੀਆ ਵੀਰਾਂ ਨੇ ਨਹੀਂ ਪਵਾਇਆ ਸੀਗਾ, ਹੋਰ ਸਾਰੀਆਂ ਵੀਡੀਓ ਤੇ ਏਰੀਆ ਜ਼ਰੂਰ ਹੁੰਦਾ। ਜਸਪਾਲ ਸਿੰਘ ਨੇ ਲਿਖਿਆ ਸੀ ਨਾਈਸ ਬਾਈ ਜੀ। ਅਮਰਜੀਤ ਨੇ ਸਿੰਘ ਨੇ ਲਿਖਿਆ ਸੀਗਾ nice bro video and happy new year. ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰ ਜੀ ਨਵੇਂ ਸਾਲ ਦੀਆਂ। ਤੇ ਬਸੰਤ ਸਿੰਘ ਨੇ ਲਿਖਿਆ ਸਿਰਾ। ਸੰਦੀਪ ਸਿੰਘ ਨੇ ਲਿਖਿਆ ਸੀ ਬਾਈ ਟਰਾਲੀ ਹੈ ਤਾਂ ਕੋਈ ਦੱਸਿਓ। ਵੀਰ ਜੀ ਆਪਾਂ ਟਰਾਲੀ ਦੀਆਂ ਬਹੁਤ ਸਾਰੀਆਂ ਵੀਡੀਓ ਪਾ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਮਨਜੀਤ ਸਿੰਘ ਨੇ ਲਿਖਿਆ ਸੀ ਕਿਹੜਾ ਮਾਡਲ ਹੈ ਵੀਰ, ਇਹ ਟਰੈਕਟਰ ਸੱਠ ਫਾਰਮ ਬਾਰੇ ਪੁੱਛ ਰਹੇ ਸੀ ਵੀਰ, ਉੱਤੇ ਮਾਡਲ ਲਿਖਿਆ ਹੋਇਆ ਇਹਦੇ। ਜਿੰਮੀ ਖਾਨ ਨੇ ਲਿਖਿਆ ਓਕੇ ਵੀਰ ਨਾਈਸ। ਤੇ ਦੇਸੀ ਜੱਟ ਮਹਿਕਮਾ ਟਰੱਕ ਡਰਾਈਵਰ ਯੂਕੇ ਨੇ ਲਿਖਿਆ happy new year all brother. ਬਹੁਤ ਬਹੁਤ ਧੰਨਵਾਦ ਵੀਰ ਤੇਰਾ, ਤੁਸੀਂ ਵਿਸ਼ ਕੀਤਾ ਤੇ ਨਵਾਂ ਸਾਲ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਆਵੇ। ਤੇ ਹਰਵਿੰਦਰ ਪੂਨੀਆ ਨੇ ਲਿਖਿਆ ਅੱਤ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇ ਉੱਤੇ ਕਮੈਂਟ ਕੀਤੇ, ਵੀਡੀਓ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ। ਤੁਹਾਡੀ ਸਦਕਾ ਹੀ ਵੀਰ ਆਪਣਾ ਸਾਰਾ ਕੁਝ ਇਹ ਕਰ ਰਹੇ ਆ। ਤੇ ਮੈਂ ਬਹੁਤ ਜਲਦੀ ਚੈਨਲ ਦੇ ਉੱਤੇ ਬਹੁਤ ਕੁਝ ਨਵਾਂ ਲੈ ਕੇ ਆਵਾਂਗਾ ਤੇ ਆਪਣੇ ਦੂਸਰੇ ਚੈਨਲ ਤੇ ਵੀ ਅੱਜ ਵੀਡੀਓ ਪਊਗੀ ਕਿ ਟਰੈਕਟਰ 'ਚ ਕਿਹੜੀ ਚੀਜ਼ ਸਭ ਤੋਂ ਬੈਸਟ ਹੁੰਦੀ ਹੈ, ਐਚ ਪੀ ਤੋਂ ਵੀ ਉੱਤੇ ਹੁੰਦੀ ਹੈ ਉਹ ਚੀਜ਼, ਤੇ ਆਰ ਪੀ ਐਮ ਤੋਂ ਵੀ ਉੱਤੇ, ਸਿਲੰਡਰਾਂ ਤੋਂ, ਹਰੇਕ ਚੀਜ਼ ਤੋਂ ਯਾਰ ਉੱਪਰ ਸਭ ਤੋਂ ਮੇਨ ਚੀਜ਼ ਜਿਹੜੀ ਤੁਸੀਂ ਦੇਖ ਕੇ ਟਰੈਕਟਰ ਲਾਉਣਾ ਉਹਦੇ ਉੱਤੇ ਆਪਾਂ ਵੀਡੀਓ ਪਾ ਰਹੇ ਹਾਂ ਤੇ ਨਵੇਂ ਟਰੈਕਟਰਾਂ ਲਈ ਹੋਊਗੀ। ਤੇ ਤੁਸੀਂ ਉਹ ਵੀਡੀਓ ਵੀ ਦੇਖਿਓ ਤੇ ਆਹ ਵੀਡੀਓ ਨੂੰ ਵੀ ਦਿਓ ਪਿਆਰ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸ਼ੇਅਰ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਮੇਰੇ ਭਰਾਵਾਂ ਨੇ। ਤੇ ਸਬਸਕ੍ਰਾਈਬ ਤੁਹਾਡੀ ਮਰਜ਼ੀ ਹੈ, ਕਰੋ ਜਾਂ ਨਾ ਕਰੋ, ਮੈਂ ਤੁਹਾਨੂੰ ਕਹਿੰਦਾ ਨਹੀਂ ਸਬਸਕ੍ਰਾਈਬ, ਪਰ ਸ਼ੇਅਰ ਲਾਈਕ ਕਮੈਂਟ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਜ਼ਰੂਰ ਕਰਨ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਬ ਤੱਕ ਲਈ ਰੱਬ ਰਾਖਾ।